ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਗੋਲੜੀ, ਤਹਿਸੀਲ ਅਨੰਦਪੁਰ ਸਾਹਿਬ ਵੀ ਪੈ ਜਾਂਦੀ ਹੈ, ਨੰਗਲ ਡੈਮ ਵੀ ਪੈ ਜਾਂਦੀ ਹੈ, ਜ਼ਿਲ੍ਹਾ ਦੋਸਤੋ ਰੋਪੜ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੱਛੀਆਂ ਵਾਲੇ ਮੁੱਲ ਦੇ ਵਿੱਚ ਤਾਜੀ ਜਰਸੀ ਲੈ ਦੇਣੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਦੋਸਤੋ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਸੋਹਣੀ ਜਰਸੀ ਆ ਬਾਈ ਦੀ, ਕਰਮਾਂ ਵਾਲੀ, ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਰਾਂ ਤੇਰਾਂ ਦਿਨ ਦੀ ਬਾਈ ਕਹਿੰਦਾ ਕੱਚੀ ਆ। ਦੁੱਧ ਬਾਈ ਕਹਿੰਦਾ ਬਾਹਲਾ ਨਹੀਂ ਤਾਂ ਵੱਛੀ ਖੁੱਲਾ ਬਾਰਾਂ ਤੇਰਾਂ ਕਿਲੋ ਪਿਆਜੂ। ਹਾਈਟ ਦੋਸਤੋ ਦਰਮਿਆਨੀ ਆ, ਕੋਈ ਵੱਡੀ ਜਰਸੀ ਨਹੀਂ ਹੈਗੀ, ਛੋਟੇ ਜਿਹੇ ਕੱਦ ਦੀ ਜਰਸੀ ਹੈ ਤੇ ਮੁੱਲ ਵੀ ਦੋਸਤੋ ਛੋਟਾ ਜਿਹਾ ਹੀ ਆ। ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ, ਚਾਰ ਥਣਾਂ ਦੋਸਤੋ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼। ਹਾਈਟ ਵਾਈਜ਼ ਦਰਮਿਆਨੇ ਜਿਹੇ ਕੱਦ ਦੀ ਜਰਸੀ ਆ, ਕੋਈ ਬਾਹਲੀ ਵੱਡੀ ਨਹੀਂ ਗੀ ਤੇ ਮੁੱਲ ਵੀ ਦੋਸਤੋ ਦਰਮਿਆਨਾ ਹੀ ਆ। ਬਾਕੀ ਦੋਸਤੋ ਚਾਰ ਚਫੇਰੋਂ ਗੋਲ ਮਟੋਲਾ, ਸੋਹਣੀ ਹੈ ਜਰਸੀ, ਬੂਥੀ ਬਾਥੀ ਬਹੁਤ ਸੋਹਣੀ ਆ ਦੋਸਤੋ। ਫੇਸ ਕੁਆਲਿਟੀ ਵੇਖ ਸਕਦੇ ਆ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ, ਥੋੜਾ ਦੋਸਤੋ ਲਿਆਰੇ ਦਾ ਕਰਦੀ ਆ ਵੱਛੀ। ਬਾਕੀ ਬੈਕ ਤੋਂ ਵੇਖ ਸਕਦੇ ਆ, ਬਾਰਾਂ ਤੇਰਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਹੈ ਦੋਸਤੋ। ਜਿਹੜੀ ਹਵਾਨੇ 'ਚ ਵਲ ਢਿੱਲ ਪਈ ਹੈ, ਵੱਛੀ ਨੇ ਹਵਾਨੇ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਫਿਰ ਸੂਣਾ। ਦੁੱਧ ਬਾਈ ਕਹਿੰਦਾ ਬਾਰਾਂ ਤੇਰਾਂ ਕਿਲੋ ਖੁੱਲਾ ਪਿਆ ਜੂ। ਮੁੱਲ ਬਾਈ ਨੇ ਬਿਲਕੁਲ ਛੋਟਾ ਜਿਹਾ ਰੱਖਿਆ ਹੋਇਆ, ਵੀਹ ਹਜ਼ਾਰ ਰੁਪਈਆ। ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਦੋਸਤੋ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਭਰਾਵਾਂ ਦਿਲੋਂ ਧੰਨਵਾਦ।